ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਠਾਕ ਹੋਵੋਗੇ। ਮੈਨੂੰ ਪਤਾ ਹੈ ਐਦਾਂ ਤਾਂ ਮੇਰੇ ਜਿਹੜੇ ਚਾਹਣ ਵਾਲੇ ਆ, ਬਾਬਾ ਜੀ ਕਰੇ ਉਹਨਾਂ ਦਾ ਬਾਲ ਵੀ ਬਾਂਕਾ ਨਾ ਹੋਵੇ, ਠੀਕ ਹੈ। ਸੋ ਜਿੱਥੇ ਵੀ ਅਸੀਂ ਘੁੰਮਦੇ ਫਿਰਦੇ ਆ, ਸਾਨੂੰ ਸਾਡੇ ਚਾਹਣ ਵਾਲੇ ਮਿਲ ਜਾਂਦੇ ਆ ਹਰ ਹੀਲੇ, ਜਿਨ੍ਹਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਹਾਂ ਅਸੀਂ ਇਹਨਾਂ ਨੂੰ ਮਿਲਣਾ। ਸਾਨੂੰ ਵੀ ਹੁੰਦਾ ਵੀ ਸਾਡੇ ਸਬਸਕ੍ਰਾਈਬਰਸ ਸਾਨੂੰ ਮਿਲਦੇ ਆ, ਬਹੁਤ ਵਧੀਆ ਫੀਲ ਹੁੰਦਾ। ਤੇ ਸਾਡਾ ਤੇਲ ਜਿਹੜਾ ਰਿਫਾਈਨਡ ਆਇਲ ਗਰਮ ਹੋਣ ਲਈ ਧਰਤਾ, ਕਿਉਂਕਿ ਥੋੜ੍ਹਾ ਜਿਹਾ ਬਚਿਆ ਸੀ। ਇੱਕ ਹੋਰ ਰੈਸਿਪੀ ਮੈਂ ਟਰਾਈ ਕਰ ਰਹੀ ਸੀ, ਉਹ ਇਸ ਤਰ੍ਹਾਂ ਮੈਂ ਕਿਹਾ ਯੂਜ਼ ਕਰ ਲਵਾਂ। ਬੇਸਣ ਲਵਾਂਗੇ ਜੀ ਆਪਾਂ, ਥੋੜ੍ਹਾ ਜਿਹਾ ਹੀ ਬਣਾ ਕੇ ਦੇਖਣਾ, ਕਿਉਂਕਿ ਮਿੱਠਾ ਫਿਰ ਤੁਹਾਨੂੰ ਪਤਾ ਹੀ ਹੈ ਸਾਰੇ ਦੁਸ਼ਮਣ ਹੀ ਹੈ ਇਹਦੇ। ਤੇ ਪਾਵਾਂਗੇ ਜੀ ਪਾਣੀ, ਇਹਦਾ ਬਣਾਵਾਂਗੇ ਜੀ ਆਪਾਂ ਲੇਪ। ਪਰ ਸਭ ਤੋਂ ਪਹਿਲਾਂ ਨਾਲ ਚੱਕਾਂਗੇ ਜੀ ਇੱਕ ਨਾਈਫ, ਤਾਂ ਕਿ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਸਕੀਏ। ਗਿਆ ਇਹ ਬਣ। ਹੁਣ ਆਪਾਂ ਨੇ ਇਹਨੂੰ ਪਾ ਦੇਣਾ ਜੀ ਤੇਲ ਦੇ ਵਿੱਚ, ਠੀਕ ਹੈ। ਤੁਹਾਨੂੰ ਦੱਸਦੀ ਹਾਂ ਕਿਆ ਬਣੂਗਾ, ਟੈਨਸ਼ਨ ਨਾ ਲਓ। ਐਨ ਚੰਗੀ ਤਰ੍ਹਾਂ ਨਾ ਇਹ ਇਹਦੇ ਲੰਗਸ ਬਣਾਉਣੇ ਆ ਜੀ ਆਪਾਂ ਨੇ। ਸਾਡੀ ਬੂੰਦੀ ਹੋ ਗਈ ਜੀ ਥੋੜੀ ਜੀ ਬਣ ਗਈ ਇਹ, ਐਨ ਟੇਸਟ ਵੀ ਕਰ ਲਈ, ਕੋਈ ਕੱਚਾਪਣ ਨਹੀਂ ਰਿਹਾ। ਗੈਸ ਕਰਤਾ ਆਫ, ਥੋੜੀ ਜਿਹੀ ਠੰਡੀ ਹੋ ਜਾਵੇ। ਇੱਧਰ ਜਾਨੂੰ ਆਪਣੇ ਚਾਣੀ ਧਰਤੀ ਜੀ। ਹੁਣ ਕੀ ਕਰਨਾ ਹੈ, ਜਦ ਨੂੰ ਆਪਾਂ ਕਰਾਂਗੇ ਜੀ ਡਰਾਈ ਫਰੂਟਸ ਨੂੰ ਗ੍ਰਾਈਂਡ, ਠੀਕ ਹੈ। ਪਾਵਾਂਗੇ ਜੀ ਇਹਦੇ ਵਿੱਚ ਥੋੜੇ ਜਿਹੇ ਆਪਣੇ ਕਾਜੂ ਰਾਈ ਤੇ ਬਦਾਮ ਹੋਣੀ। ਚਲੋ ਹੁਣ ਇਹਨੂੰ ਰੱਖਾਂਗੇ ਉੱਪਰ। ਵਿੱਚ ਸਾਡੀ ਹੈਲਪ ਦੇਣ ਨੂੰ ਆਈ ਹੈ ਜੀ ਜਸ਼ਨ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗੁੱਡ ਮਾਰਨਿੰਗ ਜੀ।
Good morning.
ਚਲੋ ਜੀ, ਹੁਣ ਉਧਰ ਤੇ ਸਵਿਚ ਕਰ ਔਨ, ਠੀਕ ਹੈ। ਜੱਸੂ ਚਲਾਉਣੀ ਆਉਂਦੀ ਆ? ਹਾਂ, ਆਉਂਦੀ ਨਹੀਂ?
ਨੋ।
ਦੇਖ, ਇਹਨੂੰ ਇੱਥੇ ਲਿਆ ਕੇ ਉੱਪਰ ਹੱਥ ਰੱਖ ਪਹਿਲਾਂ ਇਹਦੇ। ਗੁੱਡ। ਹਾਂ, ਕਰ ਬੰਦ। ਹੁਣ ਚੈੱਕ ਕਰ ਉੱਪਰ ਤੇ ਮਾੜਾ ਜਿਹਾ ਖੋਲ ਕੇ ਵੀ ਹੋ ਗਿਆ। ਹੁਣ ਇੱਕ ਕੌਲੀ, ਇੱਕ ਪਲੇਟ ਲੈ, ਪਲੇਟ 'ਚ ਕੱਢ ਕੇ ਦੇਖਦੇ ਆਂ ਵੀ ਇਹ ਸਾਰਾ ਹੋ ਗਿਆ ਕਿ ਨਹੀਂ ਹੋ ਗਿਆ। ਹਾਂ ਆਹ ਦੇ ਕੋਈ ਕੋਈ ਰਹਿ ਗਿਆ, ਇਹਨੂੰ ਵਿੱਚ ਪਾ। ਦੇਖ ਮਾੜਾ ਜਿਹਾ ਫੋਲ ਇਹਨੂੰ, ਕਿਹੜਾ ਕਿਹੜਾ ਰਿਹਾ।
ਛੋਟੇ ਛੋਟੇ ਕਿ ਰਹਿ ਗਏ?
ਚਲ ਹੋ ਗਿਆ ਇਹ, ਠੀਕ ਹੈ। ਇਹਨੂੰ ਕਰ ਦੇ ਬੰਦ। ਹੁਣ ਉਹ ਖੋਲ ਲਿਆ ਉਰੇ ਨੂੰ। ਹੁਣ ਆਹ ਸਾਰਾ ਇਹਦੇ ਵਿੱਚ ਪਾ। ਅੱਜ ਜੀ ਸਾਡਾ ਸਟੈਂਡ ਦੇ ਗਿਆ ਜਵਾਬ, ਇਸ ਕਰਕੇ ਸਾਨੂੰ ਅਚਨਚੇਤ ਬੁਲਾਉਣੀ ਪਈ ਆਪਣੀ ਜਸ਼ਨ। ਬਚਾ ਕੇ ਬਚਾ ਕੇ, ਵੈਰੀ ਗੁੱਡ। ਸਾਰਾ ਪਾ ਦੇ। ਹਾਂ ਹਾਂ, ਚਮਚਾ ਲੈ ਲਾ ਬੇਸ਼ੱਕ, ਜੇ ਇਹਦੇ ਨੇ ਬੜੇ ਨਾਲ ਪੈਂਦਾ ਨਹੀਂ, ਚਮਚਾ ਲੈ ਲਾ। ਹਾਂ, ਉਹਨੂੰ ਚੱਕ ਲੈ, ਇੱਕ ਹੱਥ 'ਚ ਫੜ ਲਾ ਉੱਪਰ ਨੂੰ ਚੱਕ ਕੇ। ਹਾਂ, ਗੁੱਡ, ਪਾ ਦੇ ਬਸ ਸਰ, ਪਾ ਦੇ। ਚੱਲ ਬਸ, ਉਹ ਥੱਲੇ ਲੱਗਿਆ ਰਹਿਣ ਦੇ, ਕੋਈ ਨਹੀਂ। ਉਹਦੇ ਕਰਕੇ ਨਾ ਥੋੜਾ ਜਿਹਾ ਚਿਮੜ ਗਿਆ। ਇਹਨੂੰ ਚੱਕ, ਉਹਨੂੰ ਫੇਰ ਐਵੇਂ ਗ੍ਰਾਈਂਡ ਕਰ ਦੇ ਇਹਨੂੰ ਵੀ।
ਲੱਗਣਾ ਕਿੱਥੇ?
ਹਾਂ, ਲੱਗ ਗਿਆ, ਵੈਰੀ ਗੁੱਡ। ਆਉਂਦਾ ਸਾਰਾ ਕੁਝ ਹੈ। ਦੇਖ ਤਾਂ ਬੰਦ ਕਰਕੇ ਕਰੀ ਚੱਕ। ਬੂਰਾ ਬਣਨਾ ਚਾਹੀਦਾ, ਬੂਰਾ। ਖੋਲ ਖੋਲ, ਉੱਥੇ ਤੇ ਖੋਲਣਾ, ਉੱਥੇ ਤੇ ਖੋਲਣਾ। ਹਾਂ, ਦੇਖ ਤਾਂ, ਗੁੱਡ। ਇਹਨੂੰ ਵੀ ਕੱਢ ਕਾਸੇ ਚ। ਇਸਕੋ ਵੀ ਨਿਕਾਲੋ ਬੱਚਾ, ਪਲੇਟ ਲੈ ਲਓ ਬੱਚਾ। ਉਹੀ ਚਮਚੇ ਨਾਲ ਕੱਢ ਲਾ ਜਿਹੜਾ ਚਮਚਾ ਆਪਾਂ ਨੇ ਰੱਖਿਆ ਤਾ। ਸਾਰਾ ਕੱਢ ਲੈਣ ਚੰਗਾ ਹਾਲ ਨਾਲ। ਚਾਣੀ ਸਾਡੀ ਹੋ ਗਈ ਜੀ ਆਲਮੋਸਟ ਡਨ। ਇੱਧਰ ਅਸੀਂ ਫੂਡ ਕਲਰ ਵੀ ਤਿਆਰ ਕਰ ਲਿਆ। ਜਿਸੂ ਪਾ ਦੇ ਇਹਦੇ ਚ ਫੂਡ ਕਲਰ, ਤਾਂ ਕਿ ਰੈੱਡ ਰੈੱਡ ਕਲਰ ਦਾ ਹੋ ਜਾਵੇ ਇਹ। ਹਾਂ, ਹੋ ਗਈ ਜੱਸੋ। ਹੁਣ ਉਹ ਨਾ ਚੱਕ ਇਹਦੇ ਵਿੱਚ ਪਾ। ਹਾਂ, ਚਮਚਾ ਕੱਢ ਲੈ, ਪਾ ਦੇ ਪਾ ਦੇ ਪਾ ਦੇ। ਲਾਗੇ ਲਾਗੇ ਲਾਗੇ, ਹੋ ਜਾਣਾ ਹੋ ਜਾਣਾ, ਇਹਨੇ ਇਕੱਠੇ ਹੋ ਜਾਣਾ। ਥੋੜਾ ਜਿਹਾ ਉਹ ਕਰ ਦਾਂਗੇ। ਇਹਦੇ ਵਿੱਚ ਹੁਣ ਡਰਾਈ ਫਰੂਟ ਪਾ ਦੇ ਜੱਸੂ, ਜਿਹੜੇ ਆਪਾਂ ਨੇ ਛਿੜਕੇ ਤੇ ਪਾ ਦੇ। ਸਵਾਰ ਕੇ ਹੱਥ ਨਾਲ ਉਹ ਕਰ ਦੇ। ਆਵੇ ਹੋ ਗਏ ਇਕੱਠੇ। ਥੋੜਾ ਟਾਈਮ ਇਹਨਾਂ ਨੂੰ ਜੀ ਹੁਣ ਆਪਾਂ ਦਵਾਂਗੇ ਜੀ ਇਕੱਠੇ ਹੋਣ ਦੇ ਲਈ। Thank you for ਜਸ਼ਨ, ਠੀਕ ਹੈ, ਤੂੰ ਹੈਲਪ ਕੀਤੀ, thank you so much. ਕਿਆ ਓਕੇ।
ਓਕੇ।
ਇੱਧਰ ਸਾਡਾ ਹੋ ਗਿਆ ਜੀ ਰੈਡੀ, ਲੱਗ ਗਈ ਜੀ ਕੜਾਹੀ ਛੱਡਣ। ਕਰ ਦਿੰਦੇ ਆ ਜੀ ਹੁਣ ਆਪਾਂ ਗੈਸ ਨੂੰ ਬੰਦ। ਇਹਨੂੰ ਦਵਾਂਗੇ ਜੀ ਆਪਾਂ ਥੋੜਾ ਜਿਹਾ ਠੰਡਾ ਹੋਣ। ਇਹ ਹੋ ਗਿਆ ਜੀ ਸਾਡਾ ਰੈਡੀ, ਠੀਕ ਹੈ। ਹੁਣ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੇਸੀ ਘੀ।
ਤਾਂ ਕਿ ਵਿੱਚ ਇਹਦਾ ਵੀ ਟੇਸਟ ਆ ਜਾਵੇ ਚੰਗੀ ਤਰ੍ਹਾਂ।
ਦੀਦੀ,
ਹੂੰ
ਆਹ ਕਿਹਦੇ ਨਾਲ ਬਣਿਆ?
ਵੀਡੀਓ ਦੇਖਣੀ ਪੈਣੀ ਹੈ ਤਾਂ ਤੁਹਾਨੂੰ। ਥੋੜਾ ਜਿਹਾ ਘੀ ਲਿੱਤਾ, ਦੇਖਦੇ ਹਾਂ ਅਗਰ ਬਣਾ ਕੇ। ਬਣ ਗਿਆ ਸਾਡਾ ਛੋਟਾ ਸਾ ਲੱਡੂ। ਲੱਡੂ ਇਹ ਖਾਏਂਗੇ ਹਮ ਲੱਡੂ, ਅਰੇ ਖਾਏਂਗੇ ਹਮ ਲੱਡੂ, ਅਰੇ ਖਾਏਂਗੇ ਹਮ ਲੱਡੂ।
ਛੋਟਾ ਭੀਮ ਦੇ ਫੇਵਰੇਟ।
हाँ, छोटा भीम और कृष्णा छोटा भीम।
ਗਰਮੀ ਗਰਮੀ ਨੇ ਅੱਤ ਤੱਕ ਚੱਕੀ ਪਈ ਆ ਦੀਦੀ, ਹਨਾ?
ਅੱਛਾ, ਮੈਨੂੰ ਨਹੀਂ ਸੀ ਪਤਾ। ਆਏ ਨੂੰ ਬੁਲਾ, ਆਏ ਨੂੰ ਇੱਕ ਟੇਸਟ ਕਰਾਈਏ।
ਹਾਏ, ਉਰੇ ਆ ਜਲਦੀ।
ਆਏ ਆਈ
ਉਧਰ ਚੱਕਰ ਨੂੰ ਲੱਗੇ ਹੋਏ ਆ ਸਾਰੇ। ਆਹ ਦੇਖੋ ਸਾਹਮਣੇ, ਉਹ ਆਇਆ ਹੀ ਆਇਆ।
ਆਏ ਰੇ
ਮਿਲੋ ਆਏ ਨੂੰ।
ਆਏ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਪਹਿਲਾਂ ਆਹ ਟੇਸਟ ਕਰਕੇ ਦੱਸ,
ਕੇ
ਖਾ ਕੇ ਦੇਖ, ਕੁਛ ਤਾਂ ਬਣਾਇਆ ਹੀ ਹੋਊਗਾ।
ਸਾਰੇ
ਸਵਾਦ ਆ? ਮੇਨ ਗੱਲ ਆਹੀ ਸੀ ਬਸ, ਸਵਾਦ ਹੋਵੇ।
ਕਾਹਦਾ ਬਣਾਇਆ?
ਇਹ ਵੀਡੀਓ ਦੇਖੀ ਨਾ, ਫਿਰ ਪਤਾ ਲੱਗੂ ਕਾਹਦਾ ਬਣਾਇਆ ਹੈਨਾ। ਖੇਲ।
ਉਧਰ ਗੁਰਕੀਰਤ ਨੇ ਚੱਕਰ ਖਵਾਇਆ, ਲੱਤ ਪਾ ਵੱਜਿਆ ਛੋਰ ਦੀ।
ਚਲੋ ਜੀ, ਫਿਰ ਹੁਣ ਅਸੀਂ ਪੂਰੇ ਬਣਾ ਲਈਏ, ਫੇਰ ਮਿਲਾਂਗੇ। ਹੋ ਗਏ ਜੀ ਮੇਰੇ ਬਣ ਕੇ ਲੱਡੂ ਤਿਆਰ। ਹੁਣ ਮਿਲਦੇ ਆਂ ਜੀ ਜਦ ਤੁਹਾਨੂੰ ਸਾਰਿਆਂ ਨੂੰ ਕਰਾਵਾਂਗੇ ਟੇਸਟ, ਸਭ ਦੇਣਗੇ ਆਪਣਾ ਆਪਣਾ ਵਿਊ।
ਮੇਰਾ
ਕਿਆ ਹੈ ਤੇਰਾ, ਕਿਆ ਹੈ? ਤੂੰ ਤਾਂ ਬਾਹ ਗਿਆ ਤਾਂ ਮੈਨੂੰ ਚੀਜ਼ੀ ਨਹੀਂ ਲੈ ਕੇ ਆਇਆ ਤੂੰ ਬਾਹ ਤੇ। ਲੈ
ਆਈ ਪੀਣਾ ਨਹੀਂ ਕੁੱਕਾ।
ਨਹੀਂ, ਤੈਂ ਲੱਡੂ ਖਾਣਾ ਹੈ ਕਿਕਨਾ?
ਪਾਪਾ ਆ ਗਏ, ਨਾਲੇ ਪਾਪਾ ਲੁਕੇ ਵੇ ਆ ਹੁਣ।
ਤੇਲੀ ਪੀਜ਼ਾ
ਓ
ਪਹਿਲਾਂ ਮੂੰਹ,
ਜੂਸ।
ਲੈ,
ਪਹਿਲਾਂ ਸਭ ਨੂੰ ਦੋ, ਫੇਰ ਗੱਲ ਕਰਨੀ ਹੈ ਬਾਕੀ।
ਪਹਿਲੇ ਸ਼ੁਭੂ ਨੂੰ ਦੋ ਜਾਂ
ਨਹੀਂ,
ਭਾਈ ਮੈਨੂੰ ਦੋ, ਆ ਮੈਨੂੰ ਦੋ ਭਾਈ, ਮੇਰੇ ਬੁੱਕ ਦਾ
ਤਾਂ ਮੰਗਦੀ ਸੀ।
ਪਹਿਲਾਂ ਦੋ।
ਨਾਮ ਦੋ।
ਲੈ ਲਾ, ਤੂੰ ਤਾਂ ਲੈ ਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ।
ਹੂੰ ਇਹਨੂੰ ਤਾਂ ਲੈ ਵੀ ਕਹਿ ਦੋ।
ਲੈ,
ਜੈਸਮੀਨ ਨੇ ਕਿਹਾ
ਟਾਈਮ ਬਲਾਈ।
ਸਾਰੇ ਲੈ ਲੋ।
ਕਿਆ ਇਹ ਹੈ, ਕਿਆ ਇਹ ਮਿੱਠਾ ਲੱਡੂ ਬਣਾਇਆ
ਆ
ਖਾ ਲੈ।
ਹੋਇਆ
ਹਾਂ
ਮੋਤੀ ਚੂਰ ਦੇ ਲੱਡੂ ਆਏ।
ਘਰ ਬਣਾਤੇ,
ਹਾਂ।
ਨਾ
ਮੁੱਲ ਲਿਆਂਦੇ।
ਨਾ ਕਰੇ ਬਣਾਇਆ।
ਠੀਕ ਆ।
ਖਾ ਕੇ ਤਾਂ ਹੀ ਮਤਲਬ ਮੁੱਲ ਵਾਲਿਆਂ ਦੇ ਬਰਾਬਰ ਦੇ ਆ।
ਹੂੰ, ਥੋੜਾ ਜਿਹਾ ਹੋਰ ਮਿੱਠਾ ਘੱਟ ਰਹਿੰਦਾ ਨਾ ਤਾਂ ਗੱਲ ਕਰੋ।
ਹੂੰ।
ਮਿੱਠਾ ਹੋਰ ਤੇਜ਼ ਹੋਣਾ ਤਾਂ ਉਹਨਾਂ 'ਚ ਕਿੰਨਾ ਤੇਜ਼ ਮਿੱਠਾ ਹੁੰਦਾ।
ਤੂੰ ਕਹਿੰਦਾ ਮਿੱਠਾ ਬਰਾਬਰ, ਤੂੰ ਕਹਿੰਦੀ ਤੇਜ਼, ਮੇਰੇ ਹਿਸਾਬ ਨਾਲ ਠੀਕ ਆ।
ਥੋੜਾ ਜਿਹਾ ਤੇਜ਼ ਚਾਹੀਦਾ ਤਾਂ ਮਿੱਠਾ ਉਹਨਾਂ ਦੇ ਮੁਤਾਬਿਕ ਲੱਡੂਆਂ 'ਚ।
ਉਹ ਮਾਸੀ ਕਹਿੰਦੀ ਤੇਜ਼ ਹੋਣਾ ਚਾਹੀਦਾ।
ਮੈਂ ਮੇਰਾ ਕੰਮ ਵਧ ਗਿਆ, ਥੋੜਾ ਜਿਹਾ ਲੂਣ ਪਾ ਦਿੰਦੇ ਬਸ।
ਲੈ ਲੈ ਲੋ ਘਰ ਨੂੰ ਕੀ ਨੂੰ ਭਾਂਡਾ।
ਮਿੱਠੇ 'ਚ ਲੂਣ ਪਾਈਦਾ।
ਚਲੋ ਇਸੀ ਗੱਲ ਪੇ ਇੱਕ ਹੋਰ ਚੱਕ ਲੈਂਦੇ ਆਪਾਂ।
ਇੱਕ ਮੈਨੂੰ ਵੀ ਛੱਡਦੀ, ਮੈਂ ਵੀ ਖਾਣਾ। ਖਾ ਲਾ ਖਾ ਲਾ ਖਾ ਲਾ ਬੱਬੂ, ਮੇਰਾ ਬੱਚਾ ਨਾ ਖਾ।
ਉਹ ਬਣੇ ਹੋਏ ਸਵਾਦ ਆ।
ਲੈ ਕਾਂ ਤੇ ਨਹੀਂ ਖਾਂਦੀ ਇਹ?
ਹੂੰ।
ਥੋੜੇ ਜਿਹਾ ਮਿੱਠੇ ਦੀ ਉਹ ਜਿਵੇਂ ਉਹਨਾਂ ਨੇ ਜੇ ਤੁਲਨਾ ਕਰੀਏ ਤਾਂ ਊਂ ਤਾਂ ਠੀਕ ਹੈ, ਮਿੱਠਾ ਘਟਾਉਣ ਦੀ ਲੋੜ ਨਹੀਂ।
ਆ ਲੈ।
ਬੁੱਕੀ ਆਪਣੀ ਜਗ੍ਹਾ ਸਹੀ ਆ, ਤੂੰ ਆਪਣੀ ਜਗ੍ਹਾ ਸਹੀ ਆ, ਮੈਂ ਆਪਣੀ ਜਗ੍ਹਾ ਸਹੀ ਆ,
ਉਧਰ ਦੇਖੀ,
ਕਰਨ ਵੀ ਹੁਣ ਸਹੀ ਆ।
ਸਾਰੇ ਦੇ ਅਲੱਗ-ਅਲੱਗ ਟੇਸਟ ਆ। ਇਹ ਆਪਣੀ ਜਗ੍ਹਾ ਸਹੀ ਆ, ਕਹਿੰਦਾ ਨੂਣ ਪਾ ਦੋ, ਲੈ ਦੱਸ।
ਨਹੀਂ ਤੇ ਤੂੰ ਕੀ ਪਾਉਣਾ?
ਕਾਜੂ, ਉਹ ਬਦਾਮ ਪਾਏ ਹੋਏ ਆ, ਕਾਜੂ ਨਹੀਂ ਪਾਏ ਆ ਕਿ ਤਾਂ ਕਹਿ ਰਹੀ ਆ।
ਇਹ ਕਾਜੂ ਪਾਉਣੇ ਆ। ਆ ਸਭ ਨੂੰ ਆਪਣਾ ਆਪਣਾ।
ਦੀਦੀ ਨਾਲ ਤਾਂ ਅੱਜ ਇਹਨੇ ਗੱਲ ਨਹੀਂ ਕਰੀ, ਰੁੱਸ ਗਈ ਹੈ।
ਹਾਂ, ਲੁੱਚ ਗਈ ਤੀ।
ਹੋਰ ਵੀਡੀਓ ਕਾਲ ਆਈ, ਫੋਨ ਮੂੰਹ ਪੁੱਠਾ ਕਰਤਾ ਵੀ ਮੈਂ ਨਹੀਂ ਗੱਲ ਕਰਨੀ।
ਹਾਂ ਹਾਂ,
ਉਹ ਨੀ ਚੱਕਰ ਆ, ਉੱਥੇ ਵਿਆਹ 'ਚ ਬਿਜੀ ਤੇ।
ਹੂੰ,
ਗੱਡੀ 'ਚ ਬੈਠੇ ਤੇ ਜੱਤ ਆਪਾਂ।
ਹਾਂ, ਗੱਡੀ 'ਚ ਬਿਜੀ ਤੇ।
ਬੂ ਆ ਲੈ ਭਾਈ ਖਾ ਕੇ।
ਹੂੰ ਕੁਛ ਇਹਦਾ ਹੱਥ ਆ ਗਿਆ ਤਾਂ ਸ਼ੀਸ਼ੇ 'ਚ,
ਯਾਦ ਬਹੁਤ ਕਰਦੀ ਆ ਉਹ। ਹਾਏ ਕਿਹੜਾ
ਹਾਏ, ਕਿਹੜੇ ਹੱਥ, ਕਿਹੜੇ ਹੱਥ, ਕਿਹੜੀ ਉਂਗਲੀ ਆ ਸੱਟ ਵੱਜੀ ਦੀ ਮੇਰੇ?
ਦੋ ਉਂਗਲੀਆਂ
ਹਾਏ ਕਿੱਥੇ ਹੋਈ ਤੀ?
ਹਾਏ ਹਾਏ।
ਮੰਮਾ ਨੂੰ ਤਾਂ ਦਿਖਾ ਦੇ ਇੱਧਰ, ਬੜੀ ਮੰਮਾ ਨੂੰ।
ਕਿਵੇਂ ਵੱਜੀ ਤੇ?
ਕਿੱਥੇ ਬੱਚੀ?
ਸ਼ੀਸ਼ੇ 'ਚ ਆ ਗਈਆਂ ਤੇ ਉਂਗਲੀਆਂ।
ਕਿੱਥੇ?
ਮੈਂ ਇਹਨੇ ਸ਼ੀਸ਼ਾ ਤਾਰਤਾ, ਮੈਂ ਬੰਦ ਕਰਨ ਲੱਗੀ, ਉਹਨੇ ਵਿੱਚ ਹੱਥ ਪਾਇਆ ਹੋਇਆ ਤਾਂ ਦਮ
ਇਹ ਹਾਂ,
ਚਲ
ਦੇ ਕੇ ਖੋਲਿਆ, ਫਿਰ ਬਾਹਰ ਹੋਈ।
ਤੂੰ ਦੇਖ ਕੇ ਕੰਮ ਕਰਿਆ ਕਰ।
ਹਾਏ,
ਠੀਕ ਯਾਰ।
ਇਹਨੂੰ ਪੁੱਛਿਓ ਵੀ ਵਿਆਹ 'ਚ ਕਿਆ ਖਾ ਖਾ ਕੇ ਆਈਆਂ।
ਅੱਛਾ ਇਹ ਦੱਸ, ਜਿੱਥੇ ਤੂੰ ਗਈ ਤੀ ਵਿਆਹ 'ਚ ਕਿਆ ਕਿਆ ਖਾ ਕੇ ਆਈ ਆ?
ਕਿਆ ਕਿਆ ਤੱਤੇ ਭਾਈ ਤੁਸੀਂ ਕਰੋ।
ਕਿਆ ਕਿਆ ਖਾਧਾ?
ਮੈਂ ਕਹਣਾ ਜਿੰਨਾ ਵੀ ਵਿਆਹ 'ਚ ਸਾਰਾ ਕੁਛ ਆਈਟਮਾਂ ਹੁੰਦੀਆਂ ਖਾਣੇ ਵਾਲੀਆਂ ਸਾਰੀਆਂ।
ਕਿਹੜੀ ਕਿਹੜੀ ਨਾ ਦੱਸੋ।
ਤੂੰ ਤਾਂ ਐ ਕਰਦਾ ਜਿਵੇਂ ਕਦੇ ਵਿਆਹ ਹੀ ਨਹੀਂ ਗਿਆ ਹੁੰਦਾ ਯਾਰ।
ਕਦੇ ਵੀ ਨਹੀਂ ਕੀਆ ਮੈਂ।
ਹਾਂ,
ਵਾਹਿਗੁਰੂ ਸਤਨਾਮ। ਇਹਨਾਂ ਨੂੰ ਖਾਣ ਨੂੰ ਦੋ ਭਾਈ ਕੁਛ। ਲਿਆਓ, ਪਹਿਲਾਂ ਮੈਨੂੰ ਦੇ ਦੋ।
ਮੈਨੂੰ ਤਾਂ ਦੇ ਦੇ ਇੱਕ ਹੋਰ,
ਸਾਡਾ ਤਾਂ ਬਹਾਨਾ ਹੀ ਆ।
ਇੱਕ ਦੇ ਦੋ
ਇੱਕ ਦੀਦੀ ਦਾ ਬਚਿਆ।
ਹੂੰ,
ਮੰਮੀ ਨੂੰ ਫਿਰ।
ਖਾ ਲੈ ਮੰਮਾ।
ਨਹੀਂ, ਕੋਈ ਨਹੀਂ।
ਆਹ ਲੈ ਅੱਧਾ
ਨਹੀਂ ਨਹੀਂ, ਖਾ ਲਾ ਖਾ ਲਾ ਬਸ।
ਆ ਤਾਂ ਜਾਸਮੀਨ ਦਾ, ਮੈਨੂੰ ਉਹ ਵੀ ਫੜਾਉਣ ਲੱਗੇ ਤੇ।
ਲੈ ਫੜ।
ਕੋਈ ਨੀ, ਇਹਦੇ ਚੋਂ ਹੀ ਲੈ ਲਵੇ। ਪਤਾ ਆਹੀ ਗੱਲ ਆ, ਜੇ ਮੈਂ ਚੀਜ਼ ਲਿਮਟ 'ਚ ਬਣਾਵਾਂ ਤਾਂ ਉਹ ਛੇਤੀ ਖਤਮ ਹੋ ਜਾਂਦੀ, ਜੇ ਮੈਂ ਖੁੱਲੀ ਬਣਾਵਾਂ ਤਾਂ ਉਹ ਪਈਓ ਰਹਿੰਦੀ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕਿਆ।
ਮੈਂ ਇਹਨੂੰ ਪਤਾ
ਗੱਲ ਇਹ ਹੈ ਵੀ ਤੇਰੇ ਤੋਂ ਥੋੜੀ ਚੀਜ਼ ਸਵਾਦ ਬਣਦੀ ਆ, ਜ਼ਿਆਦਾ ਚੀਜ਼ ਤੇ ਤੋਂ ਸਵਾਦ ਨਹੀਂ ਬਣਦੀ।
ਹੂੰ, ਉਹੀ ਤਾਂ ਗੱਲ ਆ, ਮੈਂ ਕਰਾਂ ਕਿਆ।
ਨਹੀਂ ਪਤਾ ਕਿਆ, ਮੈਂ ਇਹਨੂੰ ਜਦ ਇਹਨੇ ਰੈਸਪੀ ਬਣਾਈ, ਮੈਂ ਕਿਹਾ ਵੀ ਚੱਲ ਨਿਆਣੇ ਹੋਏ ਆ, ਉਹਨਾਂ ਨੂੰ ਚੈੱਕ ਕਰਾ ਦੇ, ਵੀ ਮੈਂ ਚੈੱਕ ਕਰ ਲੈਂਦੀ ਆ, ਤੂੰ ਵੀਡੀਓ ਖਤਮ ਕਰ। ਪਤਾ ਮੈਨੂੰ ਕਿਆ ਕਹਿੰਦੀ? ਕਹਿੰਦੀ ਨਹੀਂ, ਚਾਚੇ ਬਿਨਾਂ ਮੇਰੀ ਅਧੂਰੀ ਦੀ ਵੀਡੀਓ ਪੂਰੀ ਨਹੀਂ ਹੋਣੀ ਹੈਗੀ।
ਹੂੰ।
ਆਹੋ ਤਾਂ ਹੀ ਤਾਂ ਹੈ।
ਕਹਿੰਦੀ ਜਦ ਤੱਕ ਉਹਨਾਂ ਨਹੀਂ ਮੈਂ ਚੈੱਕ ਕਰਾਉਂਦੀ ਹੈਗੀ, ਕਹਿੰਦੀ ਮੇਰੀ ਵੀਡੀਓ ਨਹੀਂ ਬਣਨੀ।
ਥੱਲੇ ਬਹਿ ਜਾ, ਤੂੰ ਬਹਿ ਜਾ।
ਚਾਚੂ ਨਾਲੇ ਕੱਲ ਨੂੰ ਰੋਪੜ ਜਾਇਓ।
ਲੈ
ਕਾਤੇ?
ਠੀਕ ਹੈ ਜੀ,
ਆ ਕਿਆ ਕਹਿੰਦੀ ਆ?
ਮੈਂ ਸਟੈਂਡ ਮੰਗਾਉਣਾ, ਦੱਸੋ ਚਾਚੇ ਨੂੰ ਕਿਆ ਹਾਲ ਹੋਇਆ ਅੱਜ।
ਅੱਜ ਭਾਈ ਤੇਲ ਦੇ ਵਿੱਚ ਸਟੈ- ਅਮ, ਫੋਨ ਤੇਲ ਦੀ ਕੜਾਈ ਦੇ ਵਿੱਚ।
ਫੋਨ
ਵਧੀਆ ਹੋ ਗਿਆ,
ਮੈਂ ਕਿ ਠੀਕ ਕਰਕੇ ਗਿਆ, ਮੈਂ ਕਿ ਠੀਕ ਕਰਕੇ ਗਿਆ, ਦੁਬਾਰਾ ਫੇਰ ਵਿੱਚ ਗਿਆ।
ਵਧੀਆ ਹੋਇਆ।
ਵਧੀਆ ਹੋਇਆ ਤੇ
ਤਾਂ ਚਾਹੀਦਾ ਤਾਂ ਹੀ ਨਵਾਂ ਫੋਨ ਆਊਗਾ ਜੇ ਫੂਕੂਗਾ ਇਹ।
ਫੋਨ ਨਹੀਂ ਚਾਹੀਦਾ ਨਵਾਂ।
ਹੂੰ
ਸਟੈਂਡ ਚਾਹੀਦਾ ਨਾ।
ਹਾਂ, ਸਟੈਂਡ ਲਿਆ ਕੇ ਦੋ।
ਸਟੈਂਡ ਨਹੀਂ, ਫੋਨ ਨਵਾਂ ਆਊਗਾ।
ਲੈ ਨਹੀਂ, ਦਸ ਹੱਦ ਹੋ ਗਈ, ਵੀਹ ਹਜ਼ਾਰ ਦੇ ਫੋਨ ਦੇ ਪਿੱਛੇ ਤੁਸੀਂ ਜਿਹੜਾ ਹਜ਼ਾਰ ਰੁਪਏ ਦਾ ਸਟੈਂਡ ਆਉਣਾ ਆ।
ਨਹੀਂ, ਤੇਰਾ ਕਹਿਣ ਦਾ ਮਤਲਬ ਹੈ ਵੀ ਅ, ਫੇਰ ਦੁਬਾਰਾ ਫੇਰ ਲੈ ਕੇ ਆਈਏ, ਫੇਰ ਉਹ ਡੁੱਬ ਜਵੇ, ਫੇਰ ਕਹਿੰਦੀ ਫੋਨ ਆਊਗਾ ਨਵਾਂ।
ਮੂੰਹ ਮਿੱਠਾ ਕਰਾਇਆ ਕਰੋ ਤੁਸੀਂ। ਜਿਕਣਾ ਹੁਣ ਦੇਖੋ ਫੋਨ ਤੇ ਅੱਜ ਫੋਨ ਗਿਰਿਆ ਤੇਲ ਦੇ ਵਿੱਚ, ਤੁਸੀਂ ਲੱਡੂਆਂ ਨਾਲ ਮੂੰਹ ਮਿੱਠਾ ਕਰਾ ਦਿੱਤਾ।
ਲੈ।
ਨਾ
ਜੇ ਹੁਣ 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 ਕਿਆ ਕਹਾਂ ਮੈਂ ਵੀ ਬਸ ਤੁਸੀਂ ਮੂੰਹ ਮਿੱਠਾ ਕਰਾਇਆ ਨਾ ਕਰੋ ਬਸ, ਠੀਕ ਹੈ।
ਥੋੜਾ ਗਰਮੀ ਦੇ ਬਨੈਣ ਚ ਨਿਸ਼ਾਨ ਬਣੇ ਪਏ।
ਗਰਮੀ ਹੈ ਉਹ ਬਹੁਤ, ਹੁਣ ਕਿਆ ਕਰਾਂ।
ਹੂੰ।
ਚਾਚੂ,
ਓਏ ਘੀ ਖਾ ਕੇ ਉੱਪਰ ਨੂੰ ਠੰਡਾ ਪਾਣੀ, ਇਹਨੇ ਗਰਦਨ ਜਾਮ ਕਰਾਉਣੀ।
ਚਾਚੂ ਦੇਖ ਲਿਓ ਤੁਸੀਂ, ਕੱਲ ਨੂੰ ਟਾਈਮ ਲੱਗਿਆ ਲਿਆ ਦਿਓ ਸਟੈਂਡ।
ਠੀਕ ਹੈ, ਕੋਈ ਨਹੀਂ, ਕੱਲ੍ਹ ਦੀ ਕੱਲ੍ਹ ਦੇਖਾਂਗੇ, ਰਾਤ ਪਈ ਹੈ ਜੇ ਪੂਰੀ ਵਿੱਚ।
ਹਾਂ,
ਠੀਕ ਹੈ ਜੀ, ਠੀਕ ਹੈ
ਤੁਸੀਂ ਵੀ ਨਾ ਪੀਓ ਹੁਣ।
ਆਏ ਤਾਂ ਮੈਂ
ਜੀ, ਮੈਂ ਹੁਣ ਠੰਡਾ ਪਾਣੀ ਪੀ ਲਵਾਂ, ਦੇਖੀ ਜਾਊਗੀ।
ਲੈ
ਠੰਡਾ ਠੰਡਾ ਹੋ ਜਾਵਾਂ। ਆ ਗਿਆ ਫੇਰ, ਬਾਏ ਬਾਏ। ਲਾਈਕ ਕਹਿ ਦੋ
ਇਹ ਕਹਿੰਦਾ, ਇਹ ਕਹਿੰਦਾ ਜੇ ਮੇਰਾ ਗਲਾ ਦੁਖੂਦਾ ਸਾਰਿਆਂ ਦਾ ਦੁਖਣ ਲਾਉਂਗਾ।
ਬਾਏ ਬਾਏ।
ਸ਼ੁਭ ਕਾ ਲਾਈਕ
ਨਹੀਂ ਆਏ ਆਏ ਕਹਿਣਾ, ਆਏ ਆਏ ਕਹਿਣਾ। ਦੇਖ ਚੀਜੀ ਦਵਾ ਸ਼ਾਦੀ ਵੀਡੀਓ ਨੂੰ,
ਬੋਲ ਸਾਡੀ ਹੂੰ
ਸ਼ਾਦੀ ਵੀਡੀਓ ਨੂੰ।
ਮੈਂ ਮੈਂ ਕਹਿੰਦਾ ਚੱਲ ਬੋਲ, ਕਹਿੰਦੇ ਸਾਡੀ, ਕਹਿੰਦੇ
ਹਾਂ।
ਸਾਡੀ
ਕਹਿੰਦੇ ਕਹਿੰਦੇ ਵੀਡੀਓ
ਵੀਡੀਓ
ਨੂੰ, ਕਹਿੰਦੇ ਨੂੰ
ਆ ਕਿਆ ਕਰਦੀ ਆ
ਨੂੰ like, share, subscribe ਕਰਿਓ।
like, share, comment, subscribe ਕਰਿਓ।
ਆ ਜਿਹੜੀ ਉਂਗਲੀ ਖੜੀ ਕਰਦੀ ਸਿਖਾ ਦੀ ਨਾ ਵਿਆਹ 'ਚ ਸਾਰੇ 'ਚ ਉਂਗਲੀ ਐ ਕਰੀ ਐ ਐ।
ਕਹਿੰਦੇ ਕਹਿੰਦੇ ਕਹਿੰਦੇ।
ਚਾਲੂ।
ਬੋਲੇ ਸੋਨਿਹਾ, ਬੋਲੇ ਸੋਨਿਹਾ।
ਸ਼ਿਆਕਾ
ਅੱਛਾ, ਇੱਕ ਵਾਰੀ ਪਾਪਾ ਨੂੰ ਫਲਾਈਂਗ ਕਿਸ ਕਰ ਦੇ, ਪਾਪਾ ਨੂੰ ਕਿ ਪਾਪਾ ਬੋਲ, ਪਾਪਾ
ਪਾਪਾ।
ਕਮੀ ਕਾ ਮਿਸ You, ਕਾ ਮਿਸ you,
ਕਰਨ ਦਾ ਬੜਾ ਕਹਿਣਾ ਮੰਨਦੀ ਆ।
ਪਾਪਾ ਜੀ ਨੂੰ ਵੀ ਕਰਦੇ।
ਕਾ ਪਾਪਾ ਜੀ, ਪਾਪਾ ਜੀ ਨੂੰ ਕਰ ਦੇ।
ਪਾਪਾ ਜੀ ਨੂੰ ਕਰਦੇ, ਦਾਦੂ ਨੂੰ ਕਰਦੇ, ਦਾਦੂ ਨੂੰ
ਬਾਪੂ ਜੀ।
ਹਾਏ ਬੱਚਾ, ਬਾਏ ਬਾਏ ਕਰ ਦੇ ਹੁਣ ਲਾਸਟ ਵਾਰੀ, ਬਾਏ
ਫੌਜੀ।
ਬਾਏ ਕਰਦੇ, ਇੱਕ ਵਾਰ ਬਾਏ ਕਰਦੇ।
ਬਾਏ ਕਰ ਦੇ।
ਬਾਈ।